ਤੇ ਦੇ ਦਿਓ, ਠੀਕ ਆ, ਫੜਾ ਦੇ ਪੈਸੇ ਤੇਰੇ ਨਾਲ।
ਜੇ ਲੈਣਾ ਰੁਪਈਆ 8500 ਦੇ ਦੋ ਬਸ।
85 ਤੋਂ ਅੰਮ੍ਰਿਤਸਰ ਨਹੀਂ ਵੇਚਦਾ ਬਾਬਾ।
ਇੱਧਰ 7500 ਰੁਪਇਆ ਦੇ ਦੇ, ਲਿਖਾਈ ਇਧਰੋਂ ਕਰਾ ਦੂੰਗਾ।
ਉਹ ਭਰਾਵਾ ਕੋਈ ਨਹੀਂ।
ਦੇ ਦੇ ਯਾਰ, ਉਹ ਲਿਖਾਈ ਕਰਾਈ ਜਾਂਦਾ ਯਾਰ।
ਲਿਖਾਈ ਮੈਂ ਕਰਾ ਦੂੰ।
50 50 ਪਾ ਕੋ
ਦੇ ਦੇ, ਆਪਾਂ ਬੱਕਰਾ ਲੈ ਕੇ ਦਿਓ। ਮੈਨੂੰ ਤਾਂ ਨਹੀਂ ਮਾਰਨਾ ਹੈਗਾ, 14 ਕਿਲੋ ਕਿਸੇ ਹਾਲ ਤੇ ਕੱਢ ਕੇ ਦਿਖਾਵੇ।
ਉਹ ਘੇਰਾ ਖੁੱਲਾ ਕਰ ਲੋ ਯਾਰ।
ਜੋਰ ਤੋਂ ਪਕੜਿਆ, ਜੋਰ ਤੋਂ।
ਨਹੀਂ ਭਰਾਵਾ, ਦੇ ਦੇ ਦੇ, ਉਹ ਦੇ ਦੇ ਫਿਰ।
ਉਹ ਤੂੰ ਕੱਢ ਹੀ ਜਾਂਦੇ
ਲਿਖਾਈ ਮੈਂ ਕਰਾ ਦੂੰਗਾ, ਬਸ ਜਾ ਲੈ ਜਾ ਫੜ ਕੇ। ਖਰਾ ਰੱਖ ਲਓ ਬਾਬਾ ਜੀ, 200 ਮੈਂ ਲਿਖਾਈ ਮੈਂ ਕਰਾ ਦੂੰਗਾ।
ਉਹ ਤੂੰ ਕਿਉਂ ਨਹੀਂ ਤੁਹਾਨੂੰ ਮੰਨ?
ਹੋਰ ਕੀ ਹੈ ਯਾਰ, ਦੱਸ ਤੁਹਾਨੂੰ ਭਰਾ, ਜਿਹਨੂੰ ਮਰਜ਼ੀ ਵੇਚ ਲਓ ਯਾਰ, ਆਪਾਂ ਨੂੰ ਕਿਹੜਾ ਘਟਾ ਕੇ ਵੇਚ।
ਓਏ ਇਹ ਨਹੀਂ ਚੰਗਾ ਫਿਰ, ਪੱਕਾ ਕਰਨ ਵਾਲਾ ਵਿੱਚ ਆ ਜਾਂਦਾ।
ਪੱਕਾ ਕਰਨਾ।
ਉਹ ਫੜ ਫਿਰ ਤੂੰ 7200 ਦਾ ਕਰਤਾ, ਹੋਰ ਕੀ। ਉਹ ਨਿਕਾਲ ਦੋ ਯਾਰ, ਨਹੀਂ ਲੈਂਦਾ ਇਹ।
ਮਾਰੀ ਜਾਂਦਾ ਵੇਚ ਲਿਆ ਯਾਰ, ਫੜਾ ਜੱਗੀ।
200 ਦੇ। ਉਹ ਸੋਨੂ ਰਿਆ ਓਏ।
ਥੋੜੀ ਕਦਰ ਕੀਤੀ ਆ ਆਪਾਂ ਤਾਂ ਜੇ ਕੋਈ ਉਹਦਾ 6000 ਦਾ, 6000 ਤੋਂ ਵੱਧ ਨਹੀਂ ਲੈਣਾ ਸੀਗਾ। ਇੰਨੇ 50 ਬੰਦੇ ਤੁਹਾਡੀ ਕਰਦੇ ਸਾਰੀ ਕਦਰ। ਹਾਂ,
ਸਾਰਿਆਂ ਨੇ ਤੁਹਾਡੇ ਬਾਪ ਦੀ ਕਿਹਾ, ਕਿਸੇ ਨੇ ਆਖਿਆ 100 ਘੱਟ ਦੇ ਦਿਓ?
ਹੈਂ?
ਇੰਨਾ ਕੁ।
ਇਹਨਾਂ ਨੂੰ ਪੁੱਛ ਲਓ।
ਨਹੀਂ ਵੀਰੇ, ਨਹੀਂ ਹੋਣਾ, ਨਹੀਂ ਹੋਣਾ।
ਬੋਗੇ, ਅੱਠ ਦਾ ਬੱਕਰਾ ਫੜ ਲੈ, ਤੈਨੂੰ ਹੁੰਦਾ ਤੇ ਜਾ।
ਉਹਦਾ ਮੂੰਹ ਆਖੀ ਜਾਂਦੇ ਤੂੰ।
8000 ਦਾ ਤੈਨੂੰ ਬੱਕਰਾ ਕਹਿੰਦਾ, ਫੜ ਲੈ।
ਓਏ ਯਾਰ, ਮੈਂ ਤੈਨੂੰ ਕੀ ਆਖਿਆ? ਓਏ 500 ਘਾਲ ਯਾਰ।
8000 ਦਾ ਬੱਕਰਾ ਹੁੰਦਾ, ਫੜ ਲੈ। ਐਵੇਂ ਤੈਨੂੰ ਮੈਂ ਕਹੀ ਜਾਂਦਾ ਬਾਰ-ਬਾਰ।
ਉਹ ਜਾ ਯਾਰ, ਭੇਖੋ ਲਿਖਾਈ ਉਹ ਆਖੀ।
ਮੈਨੂੰ ਪਤਾ ਜਾਂਦਾ ਮਾਰਦਾ।
ਪੱਟਾ ਛੱਡ ਦੇ, ਹਾਂ ਪੱਕਾ ਕਰਦਾ ਸੌਦਾ ਮੈਂ।
8000 ਦਾ ਬੱਕਰਾ ਹੁੰਦਾ, ਕੋਈ ਮਰਜ਼ੀ ਫੜ ਲੈ।
ਤੂੰ ਪੱਕਾ ਕਰਦਾ, ਮੈਂ ਪੱਕਾ।
ਹਾਂ ਨਾ ਹਾਂ, ਗੱਲਾਂ ਪੁੱਤ ਇਹਨਾਂ ਨੇ ਇੱਕ ਲੈ ਵੇਚਣਾ ਤੇ ਅਸੀਂ ਨਿੱਤ ਤੇਥੋਂ ਮਾਲ ਲੈਣਾ ਨਿੱਤ।
ਬਸ 8000 ਦਾ ਬੱਕਰਾ ਕੋਈ ਮਰਜ਼ੀ ਫੜ, ਬਾਬਾ ਬੋਲ ਜੇ ਮੈਂ ਬੈਠਾ। 8000 ਦਾ ਕੋਈ ਮਰਜ਼ੀ ਘਰ ਫੜ ਦੇ।
ਸਾਨੂੰ ਕੋਈ ਫਰਕ ਨਹੀਂ ਪੈਣਾਗਾ, ਜਿਹਨੂੰ ਮਰਜ਼ੀ ਦੇ ਦੇ।
ਉਹ ਤੈਨੂੰ ਕਹਿੰਦਾ ਫੜ ਲੈ ਬੱਕਰਾ।
ਇਹ ਜ਼ਿਆਦਾ ਹੁਸ਼ਿਆਰੀਆਂ ਨਹੀਂ।
ਚੱਕ 500 ਦੇਊ ਹੁਣ, ਇਹ ਅੜੀ ਆ।
ਹਾਂ, ਤੈਨੂੰ ਪੈਸੇ ਕੱਢ ਕੇ ਪਤਾ ਨਹੀਂ ਵੀ ਆਲੇ ਜਿੰਨੇ ਮਰਜ਼ੀ ਕਰ ਲੈ।
ਆ ਲੈ ਬਾਬਾ।
ਖੜ ਜਾ, ਪਰ ਪੁੱਛ ਤੇਰਾ ਇਹਨੂੰ।
ਕਿੰਨੇ ਆ ਲਿਆ ਮੈਂ ਜਿੰਨੇ ਮੂੰਹ ਮੰਗੇ ਦਿੱਤੇ ਆ, 7500 ਕਹੀ ਲਿਖਾਈ।
ਨਹੀਂ ਹੋ ਗਿਆ ਯਾਰ, ਹੋ ਗਿਆ ਬੋਗੇ, ਹੋ ਗਿਆ ਬਾਈ, ਹੋ ਗਿਆ।
ਤੁਹਾਨੂੰ ਨਾ ਪੁੱਛ।
ਹੋ ਗਿਆ, ਹੋ ਗਿਆ, ਹੋ ਗਿਆ। ਜਾ ਯਾਰ, ਤੂੰ ਜਾਂਦਾ ਰਹਿ ਯਾਰ।
ਉਹ
ਨਹੀਂ ਸਾਰੇ ਇੱਕ ਆਪਾਂ ਇਹ ਬਾਬੇ ਨਹੀਂ, ਆਪਾਂ ਉਹਦੇ ਵੱਲ ਨਹੀਂ ਹੋਏ ਆਪਾਂ।
ਹੁਣ ਜਾ, ਹੁਣ ਜਾ ਵੜਿਆ, ਹੁਣ ਤੂੰ ਅੱਡ ਨਾਸ਼ ਤੋਂ ਘੱਟ ਨਹੀਂ।
ਓਏ ਆ ਫਿਰ ਹੁੰਦਾ ਵੀ ਇਹ ਨਾ ਬੰਦਾ ਲਿਆ ਜਾਵੇ ਵਾਧਾ, ਫਿਰ ਐਵੇਂ ਗਲਤ ਕਰਨਾ।
ਓ ਗੁੱਸਾ ਕਿਉਂ ਕੱਢੀ ਜਾਂਦਾ?
ਆ ਚੱਕਰ ਸੀਗਾ, ਨਹੀਂ ਕਰ ਦਿੰਦਾ ਮੈਂ।
ਲਿਖਾਈ ਆਪੀ।
ਆ ਚੱਕਰ ਸੀ, ਨਹੀਂ ਮੈਂ ਫੜ ਦਿੰਦਾ ਤੈਨੂੰ।
ਬਾਂਝਾਂ ਦੇ ਗਰੀਬ ਬੰਦਾ ਯਾਰ, ਉਹ ਵਿਚਾਰਾ ਮੱਥਾ ਮਾਰਦਾ। 15 ਕਿਲੋ ਦੇ ਪੈਸੇ ਹੋ ਗਏ।
ਲਿਖਾਈ ਆਦੋ ਦੀ ਕੀਤੀ?
ਹਾਂ।
ਨਹੀਂ, ਲਿਖਾਈ ਆਦੋ ਦੀ ਕਰੀ ਹੁਣ। ਉਹਨੇ 100 ਵੇਚਣਾ ਕੋਈ।
ਆਪਦੀ ਆਪਦੀ
ਇੱਕ ਮਿੰਟ ਰੌਲਾ ਨਾ ਮੈਂ ਪਤਾ। ਇਹ ਬੰਦੇ ਨੇ 7500 ਰੁਪਏ ਆਖਿਆ ਸੀ, ਲਿਖਾਈ ਮੈਂ ਕਰਾ। ਅਗਲਾ ਕਿੰਨੇ ਬੰਦੇ ਸੌਦਾ ਮੈਂ ਹੀ ਕੀਤਾ।
7400 ਹੀ ਆ ਤਾਂ।
ਹਾਂ, ਲਿਖਾਈ ਆਪੀ ਦੇ ਦੂਗਾ ਆਪਾਂ ਨੂੰ ਕੀ।
7400 ਹੀ ਆ ਤਾਂ।
ਤੇ ਲਿਖਾਈ ਆਪੀ ਦੇ ਦੂ, ਤੁਹਾਨੂੰ ਕੀ ਆ? ਹਾਂ, ਫੇਰ ਲਿਖਾਈ ਵਾਲਾ ਹੀ ਕੱਟਿਆ।
ਹੁਣ ਤਰਦੇ ਮਿਲ ਜਾਣਗੇ ਜੀ, ਲਿਖਾਈ ਉਹ ਕਰਾ ਦੂਗਾ।
ਹਾਂ।
ਉਹ ਕਾਦੀ ਕਰਾ ਦੂਗਾ? 100 ਤਾਂ ਕੱਟ ਲਿਆ।
ਓਏ ਪਰ ਉਹੀ ਹੋ ਗਈ, ਆਪਦੀ ਆਪਦੀ ਕਰੀ ਆ।
ਨਹੀਂ, 7400 ਹੈ, ਨਹੀਂ ਵੀਰੇ, ਨਹੀਂ, 7400 ਹੈ ਤਾਂ 75 ਵੀ
ਓ ਤੂੰ ਕਰਕੇ ਸਾਨੂੰ ਗੱਲ ਓਏ।
ਤੁਹਾਡਾ 100 ਗਿਆ, ਤੁਹਾਨੂੰ ਤਾਂ ਨਹੀਂ ਲਿਖਾਈ ਵਾਲੇ ਪੈਣ ਲੱਗੇ ਹੁਣ।
ਚਲੋ 100 ਫਿਰ ਇਧਰੋਂ ਘੱਟ ਗਿਆ।
ਕੋਈ 100 ਹੀ ਹੋ ਗਿਆ।
ਫੇਰ ਕਾਹਦੀ ਲਿਖਵਾਈ ਆਪੋ ਆਪਣੀ ਰਹਿ ਗਈ।
ਓਏ ਹੋ ਗਿਆ ਯਾਰ ਸਦਾ, ਆਪੀ ਉਹਦੀ ਲਿਖਾਈ ਦੇ ਦੋ, ਆਪੀ ਉਹਦੀ ਦੇ ਦੇ।
ਹਾਂ, ਤਾਂ ਕਹੀਂ ਤੂੰ ਗਲੀ ਬੋਲ।
ਐਵੇਂ ਯਾਰ 150 ਪਿੱਛੇ।
ਓਏ 100 ਲਿਖਾਈ ਬਾਈ ਇੱਧਰ ਮਾਰ।
ਛੱਡ ਪਰ 100 ਨੂੰ ਕੀ।
ਲਓ ਜੀ ਦੋਸਤੋ, ਸੌਦਾ ਉਹ ਸਿਰੇ ਲੱਗ ਗਿਆ ਜੀ ਤੇ ਮਿਲਦੇ ਆ ਇਤਨਾ ਅਗਲੀ ਵੀਡੀਓ ਦੇ ਨਾਲ ਪਿੰਡ ਸੂਰਾ ਬੱਕਰਾ ਮੰਡੀ ਤੇ। ਤੇ ਬਣੇ ਰਹੋ ਦੋਸਤੋ, ਪੂਰਾ ਰੌਣਕ ਮੇਲਾ ਹੁੰਦਾ ਹਰ ਐਤਵਾਰ ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦਾ ਮਾਲ ਇੱਥੇ ਸੂਰਾ ਬੱਕਰਾ ਮੰਡੀ ਤੇ ਪਹੁੰਚਾ ਦੋਸਤੋ, ਤੇ ਬਹੁਤ ਹੀ ਵਧੀਆ ਲਾਈਵ ਸੌਦੇ ਹੁੰਦੇ ਆ। ਤੇ ਹਰ ਐਤਵਾਰ ਦੋਸਤੋ ਬਹੁਤ ਹੀ ਵਧੀਆ ਪ੍ਰਬੰਧ ਹੁੰਦਾ ਲੰਗਰ ਦਾ, ਚਾਹ ਪਾਣੀ ਦਾ ਵਧੀਆ ਪ੍ਰਬੰਧ ਆ ਮਾਲ ਵਾਸਤੇ, ਬਹੁਤ ਠੰਡਾ ਛਾਂ, ਟਾਹਲੀਆਂ ਦੀ ਛਾਂ ਦੋਸਤੋ। ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਦੋਸਤੋ।